ਹਾਂਜੀ, ਆਪਾਂ ਚੱਲ ਪਏ ਸੀ ਜੀ ਖੰਨੇ ਨੂੰ ਦਵਾਈ ਲੈਣ। ਰਾਜੇਵਾਲ ਆਉਣ ਵਾਲੇ ਆ ਜੀ ਆਪਾਂ। ਆਹ ਦੇਖੋ, ਸਕੂਲ ਵਾਲੇ ਬੱਚਿਆਂ ਨੂੰ ਮਿਲ ਗਈ ਸੀ ਛੁੱਟੀ।
ਛੁੱਟੀ ਵੀ ਲੇਟ ਹੋ ਗਈ ਨਾ।
ਹਾਂਜੀ ਹਾਂ, ਦੇਖ ਲਓ ਟਾਈਮ, ਇਹ 3:30 ਦਾ ਟਾਈਮ ਹੋ ਗਿਆ ਜੀ।
ਹੋਰ ਕੀ।
ਇਹ ਜਾਂ ਤਾਂ ਅਕਾਲ ਅਕੈਡਮੀ ਵਾਲੇ ਬੱਚੇ ਨੇ, ਉਹਨਾਂ ਨੂੰ ਹੀ ਲੇਟ ਮਿਲਦੀ ਆ।
ਸੈਚਰਡੇ ਕਰਕੇ ਕੀ ਹੁੰਦਾ, ਹਾਫ ਟਾਈਮ ਤੇ ਛੁੱਟੀ ਮਿਲਦੀ ਹੈ ਨਾ ਅੱਜ।
ਨਹੀਂ, ਉਹ ਕਿਸੇ ਕਿਸੇ ਸਕੂਲ ਨੂੰ, ਆਪਣੇ ਬੱਚਿਆਂ ਦੇ ਹੀ ਆ ਹਾਫ ਟਾਈਮ ਤਾਂ। ਤੇ ਸਰਦੀ 'ਚ ਤਾਂ ਵੈਸੇ ਆਪਣੇ ਬੱਚੇ ਵੀ 3:30 ਆਉਂਦੇ ਨੇ, 3 ਵਜੇ ਛੁੱਟੀ ਹੁੰਦੀ ਆ। ਪਰ ਹੁਣ ਜਿਵੇਂ ਛੇਵੀਂ ਕਲਾਸ ਤੋਂ ਸਕੂਲ ਲੱਗੇ ਨੇ ਜੀ ਆਪਣੇ ਬੱਚਿਆਂ ਦੇ, ਤਾਂ ਛੁੱਟੀ 1:30 ਵਜੇ ਹੋ ਕੇ 2 ਵਜੇ ਬੱਚੇ ਘਰੇ ਆ ਜਾਂਦੇ ਨੇ। ਜਸ਼ਮਨਪ੍ਰੀਤ ਹਜੇ ਨਹੀਂ ਜਾਂਦਾ, ਜਸ਼ਮਨ ਜਾਊਗਾ ਆਪਣਾ ਸੋਮਵਾਰ ਨੂੰ ਪਹਿਲੇ ਦਿਨ, ਤੇ ਹਰਸ਼ਪ੍ਰੀਤ ਸਿੰਘ ਵੀ ਆਪਣਾ ਪਹਿਲੇ ਦਿਨ ਸੋਮਵਾਰ ਨੂੰ। ਸਤਨਾਮ ਸਤਨਾਮ ਸੱਚਾ ਪਾਤਸ਼ਾਹ। ਘਰ ਆ ਗਿਆ ਜੀ। ਆਪਾਂ ਐਂਟਰ ਹੋ ਚੁੱਕੇ ਹਾਂ ਪਿੰਡ ਰਾਜੇਵਾਲ। ਰਾਜੇਵਾਲ ਤੋਂ ਦੇਖਿਓ ਹੁਣ ਆਪਾਂ ਰੋਡ ਤੇ ਚੜ੍ਹ ਜਾਣਾ ਸਿੱਧਾ, ਫਿਰ ਆਪਾਂ ਖੰਨੇ ਜਾਣਾ। ਰਾਜੇਵਾਲ ਪਿੰਡ ਕਾਫੀ ਵੱਡਾ ਜੀ, ਸੌਂਸਪੁਰ ਵੀ ਪਿੰਡ ਕਾਫੀ ਵੱਡਾ, ਆਪਣਾ ਪਿੰਡ ਠੀਕ ਹੀ ਹੈ ਜੀ ਪੜੌਦੀ ਤਾਂ। ਆ ਦੇਖੋ, ਇੱਥੇ ਗੁਰੂ ਘਰ ਵੀ, ਗੁਰਦੁਆਰਾ ਸਾਹਿਬ ਵੀ ਦੋ ਨੇ। ਇੱਕ ਤਾਂ ਉਧਰੋਂ ਜ਼ਿਆਦਾ ਆਪਾਂ ਸੌਂਸਪੁਰ ਤੋਂ ਐਂਟਰ ਹੁੰਨੇ ਆ ਪਿੰਡ 'ਚ, ਤੇ ਇੱਕ ਇੱਧਰ ਆ ਜੀ। ਆ ਦੇਖੋ, ਇਹ ਇੱਥੋਂ ਆਪਾਂ ਸਿੱਧਾ ਰੋਡ ਖੰਨੇ ਨੂੰ ਚੱਲ ਜਾਣਾ। ਆ ਦੇਖੋ ਜੀ, ਲਓ ਜੀ, ਕਰੋ ਜੀ ਦਰਸ਼ਨ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ। ਸਤਨਾਮ ਸ੍ਰੀ ਵਾਹਿਗੁਰੂ, ਸੱਚਾ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ਿਓ। ਆ ਦੇਖੋ ਜੀ, ਹੁਣ ਆਪਾਂ ਚੜ੍ਹ ਜਾਣਾ ਮੇਨ ਰੋਡ ਤੇ ਜੋ ਖੰਨੇ ਨੂੰ ਜਾਂਦਾ। ਇੱਧਰ ਖੰਨੇ ਨੂੰ ਜਾਂਦਾ ਜੀ, ਉੱਧਰ ਆਪਣੇ ਸਮਰਾਲੇ ਨੂੰ ਜਾਂਦਾ। ਖੰਨੇ ਤੋਂ ਸਮਰਾਲਾ ਟੱਚ ਆ ਇਹ। ਵੈਸੇ ਤਾਂ ਚਾਹੇ ਆਪਾਂ ਅੰਮ੍ਰਿਤਸਰ ਤੱਕ ਚਲੇ ਜਾਈਏ, ਨਵਾਂ ਸ਼ਹਿਰ ਵਗੈਰਾ ਰਾਹੋਂ, ਸਿੱਧਾ ਹੀ ਮਾਛੀਵਾੜਾ ਸਾਹਿਬ ਤੋਂ ਹੋ ਕੇ ਜਾਂਦਾ ਜੀ ਰੋਡ। ਆ ਦੇਖੋ।
ਸਾਹਮਣੇ ਕੁੱਲੇ ਵਾਲਾ।
ਇਹ ਸਾਹਮਣੇ ਪਿੰਡ ਹੈ ਜੀ ਕੁੱਲੇਵਾਲ।
ਰਾਜੇਵਾਲ ਕੁੱਲੇ ਵਾਲਾ ਇਕੱਠੇ ਹੀ ਨੇ ਪਿੰਡ, ਮਤਲਬ ਸਿਰਫ ਸੜਕ ਹੈ ਵਿਚਾਲੇ।
ਆ ਦੇਖੋ ਜੀ, ਹੁਣ ਆਪਾਂ ਰੋਡ ਤੇ ਚੜ੍ਹ ਚੁੱਕੇ ਹਾਂ ਜੀ। ਇਹ ਰੋਡ ਦੀ ਵੀ ਰਿਪੇਅਰ ਹੋਣ ਵਾਲੀ ਆ। ਅੱਗੇ ਵੀ ਤੁਸੀਂ ਵੀਡੀਓ ਦੇ ਪਿੱਛੇ ਵੀਡੀਓ 'ਚ ਦੇਖਿਆ ਹੋਊ, ਕਾਫੀ ਟੁੱਟਿਆ ਹੋਇਆ ਇਹ। ਪਰ ਆਪਾਂ ਨੂੰ ਇੱਧਰ 'ਚ ਹੀ ਨੇੜੇ ਪੈਂਦਾ ਜੀ, ਚਾਵੇ ਸਾਈਡ 'ਚ ਹੀ ਜੇ ਆਪਾਂ ਆਉਂਦੇ ਆ ਤਾਂ ਆਪਾਂ ਨੂੰ ਦੂਰ ਪੈ ਜਾਂਦਾ ਖੰਨਾ। ਇੱਥੇ ਜੀ ਆਪਾਂ ਨੂੰ ਕਿੰਨੇ ਕਿਲੋਮੀਟਰ ਪੈਂਦਾ?
ਆਪਾਂ ਨੂੰ 16 ਕਿਲੋਮੀਟਰ।
16 ਕਿਲੋਮੀਟਰ ਪਿੰਡ ਤੋਂ ਹੈ?
ਪਿੰਡ ਤੋਂ।
ਹਾਂਜੀ, ਪਿੰਡ ਤੋਂ ਪੈ ਜਾਂਦਾ ਜੀ ਆਪਾਂ ਨੂੰ 16 ਕਿਲੋਮੀਟਰ।
ਆ ਦੇਖੋ ਜੀ, ਰੋਡ ਕਾਫੀ ਤੁਹਾਨੂੰ ਦਿਖਦਾ ਹੋਊਗਾ ਵੀਡੀਓ ਦੇ ਵਿੱਚ, ਟੁੱਟਿਆ ਪਿਆ, ਰਿਪੇਅਰ ਨਹੀਂ ਹੋ ਰਹੀਆਂ ਜੀ ਰੋਡਾਂ ਦੀਆਂ। ਨਾਲ ਦੀ ਨਾਲ ਰੋਡ ਦਾ ਕੰਮ ਹੋਈ ਚੱਲੇ ਤਾਂ ਵਧੀਆ ਰਹਿੰਦਾ, ਫਿਰ ਵੱਧ ਜਦ ਟੁੱਟ ਜਾਂਦਾ ਫਿਰ ਨੁਕਸਾਨ ਹੋ ਜਾਂਦਾ।
ਕਰਦੇ ਆ ਭਗਵੰਤ ਮਾਨ ਨਾਲ ਗੱਲ ਅੱਜ।
ਖਾਸ ਕਰ ਧੁੰਦਾਂ ਦੇ ਵਿੱਚ ਦੇਖੋ ਖੱਡੇ ਪੈ ਜਾਂਦੇ ਨੇ, ਕਈ ਮੇਰੇ ਵੀਰ ਰਾਤ ਨੂੰ ਆਉਂਦੇ ਨੇ ਡਿਊਟੀਆਂ ਤੋਂ, ਤਾਂ ਖਤਰੇ ਵਾਲਾ ਕੰਮ ਹੁੰਦਾ ਜੀ। ਇਹ ਚੀਜ਼ ਦਾ ਸਰਕਾਰਾਂ ਨੂੰ ਪਹਿਲਾਂ ਹੀ ਧਿਆਨ ਰੱਖਣਾ ਚਾਹੀਦਾ। ਇਹ ਆ ਗਿਆ ਜੀ ਪਿੰਡ ਢੱਲਵਾਂ, ਇਹ ਵੀ ਰੋਡ ਤੇ ਹੀ ਹੈ ਜੀ ਪਿੰਡ। ਆਹ ਰੋਡ ਮੁੜਦਾ ਜੀ ਮਾਨਕੀ ਨੂੰ, ਜਿੱਥੇ ਦੀ ਮੇਰੀ ਭੈਣ ਪੰਜਾਬੀ ਬਾਠ ਵਾਲੀ ਨੇ ਜਿਹੜੇ, ਉਹ ਵੀਡੀਓ ਪਾਉਂਦੇ ਨੇ ਜੀ, ਨਾਲੇ ਹੀ ਨੇ ਉਹ ਵੀ ਮਾਨਕੀ ਪਿੰਡ ਤੋਂ ਨੇ, ਗੁਆਂਢੀ ਹੋਈ ਹਾਂ ਜੀ ਅਸੀਂ। ਕਈ ਵਾਰ ਬਹੁਤ ਦਿਲ ਕਰਦਾ ਵੀ ਹੁੰਦਾ ਵੀ ਚਲੋ ਮਿਲ ਆਈਏ, ਪਰ ਐ ਹਰ ਕਿਸੇ ਦੇ ਨਹੀਂ ਜਾ ਹੁੰਦਾ ਜੀ, ਦੱਸੇ ਵੀ ਨਾ ਆਪਾਂ ਨੂੰ। ਹਾਂਜੀ, ਇਹ ਆਪਾਂ ਬਰਧਾਣਾ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਜੀ। ਇਹ ਵੀ ਰੋਡ ਤੇ ਹੀ ਹੈ ਪਿੰਡ, ਦੇਖੋ ਬਰਧਾਣਾ ਪੈਂਦਾ। ਜਿਹੜਾ ਮੇਰਾ ਕੋਈ ਵੀਰ, ਮੇਰੀਆਂ ਭੈਣਾਂ ਵੀਡੀਓ ਦੇਖਦੇ ਨੇ ਜੀ, ਇਹ ਪਿੰਡਾਂ ਤੋਂ ਨੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ। ਬੱਸ ਅੱਡਾ ਜੀ ਬਰਧਾਣਾ ਦਾ, ਦੇਖੋ ਤੁਸੀਂ, ਆ ਦੇਖੋ ਬੱਸ ਰੁਕੀ ਹੋਈ ਆ।
ਇੱਧਰ ਖੱਬੇ ਪਾਸੇ ਨੂੰ ਆ ਜਾਂਦਾ ਪਿੰਡ ਗਗੜਾ।
ਅੱਛਾ, ਸੇ ਵੀ ਇੱਧਰ ਨੂੰ ਚਲ ਜਾਂਦਾ।
ਫਿਰ ਗਗੜੇ ਤੋਂ ਅੱਗੇ ਸੇ।
ਸੇ, ਗਗੜਾ, ਫਿਰ ਇਹਦੇ ਵਿੱਚ ਜੀ ਹੋ ਕੇ ਜੇ ਆਪਾਂ ਖਮਾਣੋ ਨੂੰ ਜਾਣਾ ਹੋਵੇ ਜੀ, ਇੱਧਰ ਨੂੰ ਰੋਡ ਸੀਗਾ ਜਿੱਥੇ ਬੱਸ ਸਟੈਂਡ ਦੇ ਉੱਤੇ ਮੁੜਦਾ, ਤੇ ਆਪਾਂ ਸਿੱਧਾ ਇਹ ਖਮਾਣੋ ਨੂੰ ਵੀ ਜੇ ਆਪਾਂ ਇੱਧਰ 'ਚ ਹੀ ਜਾਣਾ ਹੋਵੇ ਤਾਂ ਨੇੜੇ ਆਪਾਂ ਨੂੰ, ਹਨਾ?
ਖਮਾਣੋ ਨੂੰ ਵੈਸੇ ਉਹ ਜੇ ਉੱਧਰ ਸਹੀ ਆਪਾਂ ਨੂੰ ਵੈਸੇ ਸਮਰਾਲੇ ਚ।
ਨਹੀਂ ਨਹੀਂ, ਇੱਧਰ 'ਚ ਜੀ, ਇੱਧਰ 'ਚ ਜਾਂਦਾ ਹੈ। ਆਹ ਦੇਖੋ ਜੀ।
ਆ ਮਹਿੰਦਰਾ ਨੇ ਗੱਡੀ ਕਰਤੀ ਇਲੈਕਟ੍ਰੋਨਿਕ।
ਅੱਛਾ ਜੀ।
ਬਹੁਤ ਵਿਕਦੀ ਹੁਣ।
ਅੱਛਾ, ਜਸ਼ਮਨ ਨੂੰ ਆਪਣੇ ਨੂੰ ਗੱਡੀਆਂ ਦਾ ਬਹੁਤ ਸ਼ੌਂਕ ਆ।
ਉਹਨੂੰ ਬਹੁਤ ਸ਼ੌਂਕ।
ਚਲੋ ਜੀ, ਜਾਂਦਿਆਂ ਨੂੰ ਰੋਡ ਤੇ ਤਾਂ ਇਹੀ ਪਿੰਡ ਸੀਗੇ, ਹੁਣ ਤਾਂ ਸਿੱਧਾ ਆਪਾਂ ਨੂੰ ਸ਼ਹਿਰ ਹੀ ਆਉਣਾ। ਆਲੇ ਦੁਆਲੇ ਤਾਂ ਚਲੋ ਪਿੰਡ ਬਹੁਤ ਜ਼ਿਆਦਾ ਨੇ, ਆਪਾਂ ਹਰ ਪਿੰਡ ਦਾ ਨਾਂ ਨਹੀਂ ਲੈ ਸਕਦੇ। ਹੁਣ ਆਪਾਂ ਬਸ ਖੰਨੇ 'ਚ ਐਂਟਰ ਹੋਣ ਵਾਲੇ ਆ। ਉਦੋਂ ਪਹਿਲਾਂ ਕਾਲਜ ਆਉਣਾ, AS college Sardar Sahib ji ਦਾ, ਜਿੱਥੇ ਆਸ਼ਪ੍ਰੀਤ ਦੇ ਪਾਪਾ ਪੜ੍ਹੇ ਨੇ। ਜੇ ਮੇਰੇ ਕੋਈ ਹੋਰ ਵੀਰ ਭੈਣਾਂ ਪੜ੍ਹੀਆਂ ਨੇ ਉੱਥੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਨੂੰ ਦਿਖਾਉਣੇ ਅੱਜ ਖੰਨੇ ਦਾ ਵੀ ਕਾਲਜ। ਇੱਧਰ ਹੈਗਾ ਪਿੰਡ ਸਲੌਦੀ। ਸਲੌਦੀ ਦੀ ਮੇਰੀ ਫਰੈਂਡ ਆ ਜੀ, ਮੈਨੂੰ ਇੱਕ ਦੋ ਵਾਰ ਉਹਨਾਂ ਨੇ ਫੋਨ ਵੀ ਕਰਿਆ, ਮੇਰੇ ਤੋਂ ਨਹੀਂ ਹੋਇਆ, ਸੌਰੀ ਜੀ। ਮੈਂ ਯਾਦ ਜ਼ਰੂਰ ਕਰਦੀ ਹੁੰਦੀ ਹਾਂ ਤੁਹਾਨੂੰ। ਉਹਨਾਂ ਨੇ ਕਿਹਾ ਵੀ ਹੈ, ਕਹਿੰਦੇ ਜੇ ਤੁਸੀਂ ਕਦੇ ਵੀ ਖੰਨੇ ਨੂੰ ਗਏ, ਮੈਨੂੰ ਉਦਣ ਕਿਹਾ ਸੀ, ਕਹਿੰਦੇ ਜ਼ਰੂਰ ਮਿਲ ਕੇ ਜਾਇਓ। ਸੌਰੀ ਭੈਣੇ, ਹੁਣ ਤਾਂ ਮੈਂ ਲੇਟ ਆ ਕਿਉਂਕਿ ਡਾਕਟਰ ਦੇ ਦਵਾਈ ਲੈਣ ਜਾਣਾ ਜੀ, ਆਪਾਂ ਘਰੋਂ ਹੀ ਲੇਟ ਹੋ ਜਾਂਦੇ ਆ ਤੁਰਨ ਲੱਗੇ। ਫਿਰ ਕਦੇ ਟਾਈਮ ਕੱਢ ਕੇ ਜ਼ਰੂਰ ਆਵਾਂਗੇ ਆਪਾਂ ਮਿਲਣ। ਹਾਂ, ਪਲੈਨਟ ਸਕੂਲ ਆ ਜਾਂਦਾ ਬੱਚਿਆਂ ਦਾ। ਆਪਣੇ ਪੜੌਦੀ ਤੋਂ ਵੀ ਇੱਕ ਦੋ ਬੱਚੇ ਇੱਥੇ ਪੜ੍ਹਦੇ ਨੇ, ਦੇਖੋ ਇੰਨੀ ਦੂਰ।
ਆ ਮੰਦਿਰ ਆ ਗਿਆ।
ਆ ਮੰਦਿਰ ਆ ਗਿਆ ਜੀ, ਇੱਥੇ ਵੀ ਬਹੁਤ ਹਾਂਜੀ ਹਾਂ, ਕਾਫੀ ਜ਼ਿਆਦਾ ਇਕੱਠ ਹੁੰਦਾ।
ਰੌਣਕ ਰਹਿੰਦੀ ਹੈ ਉਰੇ ਵੀ ਜਦੋਂ ਬਹੁਤ ਸ਼ਰਧਾਲੂ ਆਉਂਦੇ ਨੇ ਉਰੇ।
ਹਾਂਜੀ, ਸ਼ਰਧਾਲੂ ਬਹੁਤ ਆਉਂਦੇ ਨੇ, ਖਾਸ ਕਰ ਸੋਮਵਾਰ ਵਗੈਰਾ ਨੂੰ। ਹੁਣ ਤਾਂ ਇੱਥੇ ਨਹੀਂ, ਨਹੀਂ ਤਾਂ ਰੋਡ ਵੀ ਬਿਲਕੁਲ ਹੋ ਜਾਂਦਾ, ਗੱਡੀਆਂ ਗੱਡੀਆਂ ਹੁੰਦੀਆਂ ਨੇ।
ਹਾਂ, ਬਹੁਤ ਜ਼ਿਆਦਾ। ਰੋਡ ਆਲੇ ਦਾ ਗੱਡੀਆਂ ਗੱਡੀਆਂ ਹੁੰਦੀਆਂ ਖੜੀਆਂ।
ਹਾਂਜੀ ਹਾਂਜੀ ਹਾਂਜੀ, ਇਹ ਆ ਚੁੱਕਿਆ ਜੀ AS college, ਜੋ ਹਰਸ਼ਪ੍ਰੀਤ ਦੇ ਪਾਪਾ ਨੇ ਵੀ ਇੱਥੇ ਆਪਣੀ ਸਟੱਡੀ ਕਰੀ ਆ। ਜੇ ਕੋਈ ਹੋਰ ਵੀਰਾਂ ਭੈਣਾਂ ਨੇ ਜੋ ਵੀ ਪੜ੍ਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਜਿਨ੍ਹਾਂ ਦੀਆਂ ਯਾਦਾਂ ਤਾਜ਼ਾ ਹੋਈਆਂ ਨੇ ਅੱਜ।
ਜਾਂ ਉਰੇ ਚ ਲੰਘਦੇ ਆ, ਯਾਦਾਂ ਤਾਜ਼ਾ ਹੋ ਜਾਂਦੀਆਂ ਨੇ।
ਅੱਛਾ ਜੀ, ਤੁਸੀਂ ਤਾਂ ਬੱਚਿਆਂ ਨੂੰ ਵੀ ਦੱਸਦੇ ਹੋ। ਪਹਿਲੀ ਵਾਰ ਜਦ ਮੈਂ ਆਈ ਸੀ, ਇਹਨਾਂ ਨੇ ਮੈਨੂੰ ਦੱਸਿਆ ਸੀ ਵੀ ਮੇਰਾ ਇਹ ਕਾਲਜ ਸੀ ਤੇ ਬੱਚੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਆਪਣਾ ਤਾਂ ਉਰੇ ਸਿਰ ਝੁਕ ਜਾਂਦਾ ਉਰੇ ਆ ਕੇ, ਜਿਵੇਂ ਮੰਦਿਰ ਦੇ ਮੂਹਰੇ ਜਾਂ ਗੁਰਦੁਆਰੇ ਦੇ ਝੁਕਦਾ।
ਹਾਂਜੀ ਹਾਂਜੀ, ਇੱਥੋਂ ਸਟੱਡੀ।
ਆਪਾਂ ਉਰੇ ਪੜ੍ਹੇ ਆਏ ਨੇ, ਬਹੁਤ ਆਪਾਂ ਨੂੰ ਸਿੱਖਿਆ ਦਿੱਤੀ ਆ, ਜ਼ਿੰਦਗੀ ਬਣਾਈ ਆ ਨੇ ਮੇਰੀ।
ਹਾਂਜੀ ਹਾਂ, ਠੀਕ ਹੈ ਜੀ, ਸਹੀ ਗੱਲ ਆ ਵਾਕਈ, ਜਿੱਥੋਂ ਆਪਾਂ ਪੜ੍ਹਦੇ ਹਾਂ।
ਹਾਂ, ਘਰ ਇੱਕ ਮੰਦਰ।
ਹਾਂਜੀ ਹਾਂਜੀ, ਸਹੀ ਗੱਲ ਆ। ਚਲੋ ਜੀ, ਹੁਣ ਹਰਸ਼ਪ੍ਰੀਤ ਦੇ ਪਾਪਾ ਕਹਿੰਦੇ ਆਪਾਂ ਲੇਟ ਬਹੁਤ ਆ, 4 ਵਜੇ ਦਾ ਟਾਈਮ ਹੈ ਜੀ, ਡਾਕਟਰ ਤੋਂ ਲਿਆ ਹੋਇਆ ਸੀ। ਬਸ 4 ਵੱਜਣ ਵਾਲੇ ਹੀ ਨੇ, ਟਾਈਮ ਤੇ ਬਿਲਕੁਲ ਟਾਈਮ ਤੇ ਹੀ ਪਹੁੰਚਣਾ ਜੀ ਅਸੀਂ। ਉਹਦੇ ਵਿੱਚ ਬਾਜ਼ਾਰ ਤੋਂ, ਉਹਦੇ ਬਾਅਦ ਵਿੱਚ ਬਾਜ਼ਾਰ ਦੇ ਵਿੱਚ ਇੱਕ ਦੋ ਕੰਮ ਨੇ। ਆਹ ਖੰਨੇ ਦੀ ਮੰਡੀ ਆ ਗਈ ਜੀ। ਇੱਧਰ ਨੂੰ ਹਰਸ਼ਪ੍ਰੀਤ ਦੇ ਪਾਪਾ ਦੇ ਨਾਨਕੇ ਨੇ, ਨਵਾਂ ਪਿੰਡ ਇੱਧਰ ਨੂੰ ਜਾਂਦੇ ਹੁੰਦੇ ਸੀ ਹਨਾ।
ਨਾ, ਪਹਿਲਾਂ ਰਹਾਉਣਾ ਆਉਣਾ,
ਹਾਂਜੀ।
ਫਿਰ ਲਲਹੇੜੀ, ਫਿਰ ਰਾਮਗੜ੍ਹ, ਨਵਾਂ ਪਿੰਡ।
ਅੱਛਾ ਜੀ। ਅੱਛਾ ਅੱਛਾ, ਹਾਂ, ਅੱਛਾ ਜੀ, ਫਿਰ ਕਾਹਦੇ ਚ ਆਉਂਦੇ ਹੁੰਦੇ ਸੀ?
ਰਾਮਗੜ੍ਹ ਵੀ ਕਹਿੰਦੇ ਨੇ, ਨਵਾਂ ਪਿੰਡ ਵੀ ਕਹਿੰਦੇ ਨੇ। ਅਸੀਂ ਇੱਧਰ ਜੀ ਤੇ ਜਾਂਦੇ ਆ, ਮੋਟਰਸਾਈਕਲ ਤੇ ਜਾਂਦੇ ਸੀ। ਉਹਨਾਂ ਉਸ ਟਾਈਮ ਸਕੂਟਰ ਹੁੰਦਾ ਸੀ ਆਪਣੇ ਕੋਲ।
ਅੱਛਾ ਜੀ,
ਜੇ ਬੱਸ ਨਾਲ ਹੀ ਜਾਂਦੇ ਸੀਗੇ, ਫਿਰ ਦੂਜੇ ਪਾਸੇ ਜੀ ਆਉਣਾ ਪੈਂਦਾ ਸੀ, ਭੜੀ ਜੀ ਵੱਲ ਜਾਂਦੇ ਸੀਗੇ।
ਠੀਕ ਹੈ ਜੀ, ਠੀਕ ਹੈ। ਤੇ ਬੱਸਾਂ ਦੇ ਵਿੱਚ ਹੀ ਜਾਂਦੇ ਹੁੰਦੇ ਸੀ ਆਮ ਤਾਂ ਅਸੀਂ ਵੀ, ਜਦ ਛੁੱਟੀਆਂ ਹੋਣੀਆਂ ਨਾਨਕੇ ਮੰਮਾ ਨਾਲ ਬੱਸ ਦੇ ਵਿੱਚ ਆਉਣਾ ਜੀ, ਚਾਅ ਹੁੰਦਾ ਸੀ ਛੁੱਟੀਆਂ 'ਚ।
ਬੱਸਾਂ ਜ਼ਿਆਦਾ ਗਏ ਜ਼ਿਆਦਾ।
ਬੱਸ ਵੀ ਕਈ ਵਾਰ ਭਰੀ ਹੋਣੀ ਜੀ, ਖੜ ਖੁੜ ਕੇ ਹੀ ਬੱਸ ਆ ਜਾਣਾ। ਜ਼ਿਆਦਾ ਮੇਰੇ ਤਾਂ ਨਾਨਕੇ ਦੂਰ ਹੈ ਨਹੀਂ ਸੀਗੇ,
ਬੱਸ ਉਹ ਵੀ ਬੱਸ ਕਹਿੰਦੇ ਪਹਿਲਾਂ ਅੱਧਾ ਅੱਧਾ ਘੰਟਾ ਬੱਸ ਦੇ ਆਉਣੇ।
ਇੱਕੇ ਅਸੀਂ ਬੱਸ ਚੜ੍ਹਦੇ ਹੁੰਦੇ ਸੀ ਜੀ, ਆਪਾਂ ਨੂੰ ਇਹ ਵੀ ਨਹੀਂ ਸੀ ਵੀ ਬੱਸਾਂ ਬਦਲਣੀਆਂ ਪੈਂਦੀਆਂ ਸੀ, ਚਾਅ ਬਹੁਤ ਹੁੰਦਾ ਸੀ। ਹੁਣ ਦੇ ਬੱਚੇ ਤਾਂ ਗੱਡੀਆਂ ਵਿੱਚ ਵੀ ਔਖਾ ਮੰਨਦੇ ਨੇ ਕਿਤੇ ਜਾਣਾ।
ਉਹ ਵੀ ਕਹਿੰਦੇ ਛੇਤੀ ਕਿੰਨਾ ਸਫ਼ਰ ਆ,
ਆਪਾਂ ਹਾਂਜੀ ਹਾਂਜੀ ਹਾਂਜੀ, ਹੁਣ ਆਪਾਂ ਤਾਂ ਬੱਸਾਂ ਵਿੱਚ ਦਾ ਸਫ਼ਰ ਤੈਅ ਕਰਿਆ ਹੋਇਆ। ਐਡੇ ਐਡੇ ਬੈਗ ਹੋਣੇ ਛੁੱਟੀਆਂ ਦੇ ਵਿੱਚ, ਕਿਤਾਬਾਂ ਹੋਣੀਆਂ, ਚੱਕ ਕੇ ਚਾਈਂ ਚਾਈਂ ਤੁਰ ਪੈਣਾ, ਫਿਰ ਕਿੰਨੀ ਦੂਰ ਤੁਰਨ ਨੂੰ ਹੋਣਾ, ਤੁਰ ਕੇ ਜਾਣਾ। ਆਹ ਦੇਖੋ ਜੀ, ਹਾਂਜੀ ਹਾਂਜੀ, ਆਪਾਂ ਖੰਨੇ ਚ ਐਂਟਰ ਹੋ ਚੁੱਕੇ ਹਾਂ ਜੀ।
ਚਾਅ ਬਹੁਤ ਹੁੰਦਾ ਸੀ।
ਖੰਨੇ ਦਾ ਪਹਿਲਾਂ ਆਪਾਂ ਨੂੰ ਇੱਧਰ ਖੰਨੇ ਚ ਐਂਟਰ ਹੋਣ ਤੋਂ ਪਹਿਲਾਂ ਪੁਲ ਆਉਂਦਾ। ਆ ਦੇਖੋ
ਰੇਲਵੇ ਬ੍ਰਿਜ।
ਰੇਲਵੇ ਬ੍ਰਿਜ, ਨੀਚੇ ਜੀ ਜਿਵੇਂ ਟ੍ਰੇਨ ਨੇ ਨਹੀਂ ਕਿ ਗਾਹਾਂ ਸਟੇਸ਼ਨ ਆਉਂਦਾ ਜੀ ਖੰਨੇ ਦਾ।
ਹਾਂ, ਹਾਂਜੀ ਹਾਂ,
ਆ ਦੇਖੋ, ਅੱਜ ਤੁਹਾਨੂੰ ਘਰ ਤੋਂ ਪੂਰਾ ਖੰਨੇ ਦਾ ਸਫ਼ਰ ਤੈਅ ਕਰਿਆ ਹੋਇਆ ਦਿਖਾਇਆ ਜੀ, ਦੇਖੋ।
ਠੀਕ ਹੈ, ਸੋਚਦਾ ਮੈਂ।
ਹਾਂਜੀ, ਇਹ ਆ ਗਿਆ ਜੀ ਆਪਣਾ ਸਮਰਾਲਾ ਚੌਂਕ।
ਇੱਧਰ ਚਲ ਜਾਂਦਾ ਦਿੱਲੀ ਨੂੰ ਜੀ, ਇੱਧਰ ਚਲ ਜਾਂਦਾ ਆਪਾਂ ਜੇ ਦਿੱਲੀ ਸਾਈਡ ਜਾਂਦੇ ਹਾਂ ਤਾਂ ਅੰਮ੍ਰਿਤਸਰ ਨੂੰ ਸਿੱਧਾ ਇਹ ਰੋਡ।
ਲੁਧਿਆਣਾ ਹੋ ਕੇ।
ਹਾਂਜੀ ਹਾਂਜੀ, ਬਾਈ ਲੁਧਿਆਣਾ ਹੋ ਕੇ ਅੰਮ੍ਰਿਤਸਰ, ਬਾਈ ਦਿੱਲੀ, ਇੱਧਰ ਅੰਬਾਲਾ ਵਗੈਰਾ ਜੋ ਵੀ ਆਉਂਦਾ।
ਜੇ ਸਿੱਧਾ ਚੱਲੀਏ ਇੱਧਰ ਮਲੇਰਕੋਟਲਾ ਆ ਜਾਂਦਾ।
ਹਾਂਜੀ ਹਾਂਜੀ।
ਜੇ ਸਿੱਧੇ ਚੱਲ ਜਾਂਦੇ ਆਪਾਂ ਨਾ ਨਾ ਇਧਰੋਂ ਮੁੜਦੇ।
ਹਾਂ। ਹਾਂਜੀ, ਫਿਰ ਮਲੇਰਕੋਟਲਾ ਆ ਜਾਂਦਾ ਹੈ ਨਾ।
ਹੂੰ।
ਆਂਟੀ ਮਲੇਰਕੋਟਲਾ ਸਾਈਡ ਤੋਂ ਹੀ ਨੇ।
ਹੂੰ।
USA ਵਾਲੇ ਰਵਿੰਦਰ ਆਂਟੀ।
ਹਾਂ ਹਾਂ, ਉਹ ਮਲੇਰਕੋਟਲੇ ਸਾਈਡ ਤੋਂ।
ਹਾਂਜੀ, ਬਸ ਹਸਪੀਟਲ ਪਹੁੰਚਣ ਵਾਲੇ ਹੀ ਆ ਜੀ ਆਪਾਂ। ਆ ਦੇਖੋ ਜੀ ਥਾਰ ਆ ਜਾਂਦੀ ਹੈ, ਮੇਰੀ ਫੇਵਰੇਟ ਗੱਡੀ ਫੋਰਚੂਨਰ।
ਕਿਉਂ?
ਫੋਰਚੂਨਰ ਮੈਨੂੰ ਬਹੁਤ ਵਧੀਆ ਲੱਗਦੀ ਆ। ਮੈਂ ਕਦੇ ਬੈਠੀ ਤਾਂ ਹੈ ਨਹੀਂ ਫੋਰਚੂਨਰ ਦੇ ਵਿੱਚ। ਬਹੁਤ ਸੋਹਣੀ ਗੱਡੀ ਆ।
ਆ ਨਹੀਂ ਫੇਵਰੇਟ ਤੇਰੀ ਗੱਡੀ?
ਕਿਹੜੀ? ਉਹ ਤਾਂ ਵਧੀਆ।
ਨਹੀਂ ਨਹੀਂ, ਜਿਹੜੀ ਰੱਬ ਨੇ ਦਿੱਤੀ ਆ, ਆਪਾਂ ਇਹ 'ਚ ਖੁਸ਼ ਰਹਿਣਾ, ਠੀਕ ਹੈ? ਜਦੋਂ ਆਪਾਂ ਨੂੰ ਉਹਦੀ ਮੌਜ ਹੋਊ, ਉਹ ਦੇ ਦੂਗਾ। ਪਰ ਅੱਜ ਆਪਾਂ ਨੂੰ ਇਹ ਵੀ ਮੇਰੇ ਲਈ ਤਾਂ ਇਹੀ ਥਾਰ ਆ, ਇਹੀ ਜਹਾਜ਼ ਆ ਮੇਰੇ ਲਈ ਤਾਂ।
ਹਾਂਜੀ, ਨਹੀਂ, ਜਿਹੜੇ ਬੰਦੇ ਨੇ ਆਪਣੀ ਮਿਹਨਤ ਨਾਲ ਲਈ ਹੁੰਦੀ ਹੈ ਜੀ, ਉਹਨੂੰ ਤਾਂ ਇਹੀ
ਆਪਾਂ ਤਾਂ ਇਹੀ ਆਪਾਂ ਨੂੰ ਸਾਰਿਆਂ ਸੋਹਣੀ ਲੱਗਦੀ ਆ ਵੀ।
ਕਹਿੰਦੇ ਸਹੀ ਗੱਲ ਆ ਵੀ ਕਿਸੇ ਦਾ ਪੱਕਾ ਦੇਖ ਕੇ ਕੱਚਾ ਨਾ ਢਾਓ, ਹਨਾ?
ਬਿਲਕੁਲ ਬਿਲਕੁਲ ਬਿਲਕੁਲ। ਗੱਡੀਆਂ ਤਾਂ ਇਹ ਫੋਰਚੂਨ ਲੈ ਲਿਆ, ਇਹਦੇ ਉੱਪਰ ਪਈਆਂ ਨੇ, ਬਹੁਤ ਪਈਆਂ ਨੇ, ਉਹਦੇ ਉੱਪਰ ਗਾਹਾਂ ਪਈਆਂ, ਫਿਰ ਉਹ ਸੋਹਣੀ ਲੱਗਣ ਲੱਗਣੀ। ਇਹ ਨਹੀਂ ਮੁੱਕਣਾ ਹੈਗਾ, ਇਹ ਸਾਰੀ ਉਮਰ ਨਹੀਂ ਮੁੱਕ ਸਕਦਾ ਹੈਗਾ। ਗਾਹਾਂ ਤੋਂ ਗਾਹਾਂ ਪਿਆ ਸਾਰਾ ਕੁਝ। ਇਸ ਕਰਕੇ ਜਿਹੜੀ ਹੈਗੀ ਉਹ 'ਚ ਖੁਸ਼ ਰਹੋ, ਹੈਪੀ ਰਹੋ, ਆਨੰਦ ਲਓ ਇਹਦਾ, ਉਹਦਾ ਆਨੰਦ ਲਓ ਪੂਰਾ ਐਨ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਤੁਹਾਡੀ। ਚਲੋ ਵੈਸੇ ਮੈਂ ਉਹ ਕਹਿੰਦੀ ਆ ਵੀ ਗੱਡੀਆਂ ਚੋਂ ਵਧੀਆ ਲੱਗਦੀ ਹੈ ਮੈਨੂੰ।
ਨਹੀਂ, ਚਲੋ ਚਲੋ, ਸੁਪਨੇ ਰੱਖਣੇ ਬੜੇ ਰੱਖਣੇ ਚਾਹੀਦੇ ਨੇ ਸੁਪਨੇ।
ਹਾਂਜੀ ਹਾਂ, ਵੀ ਕਦੇ ਬੱਚੇ ਲੈ ਕੇ ਦੇਣਗੇ, ਬੱਚੇ ਤਾਂ ਵੱਡੇ ਹੀ ਲੈਣਗੇ।
ਸੁਪਨੇ ਨਾ ਛੋਟੇ ਰੱਖੋ। ਹਾਂ, ਨਹੀਂ, ਆਪਾਂ ਰੱਖੋ ਸੁਪਨੇ ਵੀ ਆਪਾਂ ਇਹ ਲੈਣੀ ਆ, ਆਪਾਂ ਉਹਦੇ ਲਈ ਕੋਸ਼ਿਸ਼ ਕਰੋ, ਮਿਹਨਤ ਕਰੋ।
ਮਿਹਨਤ ਕਰ ਪਹਿਲਾਂ ਨਹੀਂ ਸੀ ਹੈ।
ਰੇਲਵੇ ਲਾਈਨ ਕ੍ਰਾਸ ਕਰਨੀ ਪੈਂਦੀ ਆ।
ਹਾਂਜੀ।
ਫਿਰ ਲਲਹੇੜੀਆਂ ਦਾ ਲਲਹੇੜੀ ਤੋਂ ਹੀ ਸੱਜੇ ਹੱਥ ਮੁੜ ਕੇ ਰਾਮਗੜ੍ਹ ਨਵਾਂ ਪਿੰਡ ਆ ਜਾਂਦਾ।
ਅੱਛਾ ਜੀ।
ਹਾਂ, ਬਚਪਨ ਬਹੁਤ ਗੁਜ਼ਾਰਿਆ ਉੱਥੇ।
ਸਹੀ ਗੱਲ ਹੈ ਜੀ, ਨਾਨਕੇ ਤਾਂ ਕੁਦਰਤੀ ਹੁੰਦਾ।
ਯਾਦ ਆ ਜਾਂਦੀ ਆ। ਨਾਨਕਿਆਂ ਦੇ ਤਾਂ ਗੀਤ ਬਣੇ ਨੇ ਕਿੰਨੇ।
ਹਾਂਜੀ ਹਾਂ, ਅਸੀਂ ਤਾਂ ਹੁਣ ਵੀ ਨਾਨਕਿਆਂ ਨਾਲ ਸਾਡਾ ਤਾਂ ਇੰਨਾ ਜ਼ਿਆਦਾ ਪਿਆਰ ਆ ਜੀ। ਛੁੱਟੀਆਂ ਦੇ ਵਿੱਚ ਨਵਦੀਪ ਪਿੰਡ ਘੱਟ, ਮੇਰੇ ਪੇਕੇ ਘੱਟ, ਨਾਨਕੇ ਰਹਿ ਕੇ ਆਉਂਦੇ ਨੇ, ਕਿਉਂਕਿ ਮੇਰੀ ਮਾਮੀ ਜੀ ਬਹੁਤ ਪਿਆਰ ਕਰਦੇ ਨੇ ਸਾਡਾ।
ਬਹੁਤ ਜ਼ਿਆਦਾ।
ਬਹੁਤ ਪਿਆਰ ਕਰਦੇ ਨੇ ਜੀ, ਕੋਈ ਉਹ ਕਰ ਸਕਦਾ ਨਾਨਕੇ ਇੰਨਾ ਸਾਡੇ ਬੱਚਿਆਂ ਦਾ ਵੀ। ਸਾਡਾ ਤਾਂ ਅਸੀਂ ਤਾਂ ਦੋਹਤੇ ਦੋਹਤੀ ਹੈਗੇ ਗਾਹਾਂ, ਸਾਡੇ ਬੱਚਿਆਂ ਦਾ ਵੀ ਬਹੁਤ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਉਹ। ਉਹ ਸਮਾਂ ਗੁੱਸੇ ਹੁੰਦੇ ਨੇ ਵੀ ਅਸੀਂ ਉੱਥੇ ਜੇ ਨਾ ਜਾਈਏ ਮਿਲਣ ਉਹਨਾਂ ਨੂੰ। ਬਾਹਰ ਨੇ ਜੀ ਉਹ, ਕੈਨੇਡਾ 'ਚ ਰਹਿੰਦੇ, 6 ਮਹੀਨੇ ਇੱਧਰ ਰੱਖ ਕੇ ਜਾਂਦੇ ਨੇ, 6 ਮਹੀਨੇ ਉੱਧਰ ਰਹਿੰਦੇ ਨੇ ਮਾਮਾ ਜੀ ਔਰ ਮਾਮੀ ਜੀ। ਤੇ ਮੇਰੇ ਮੰਮਾ ਉਹਨਾਂ ਨਾਲ ਵੀ ਨਣਦ ਭਰਜਾਈਆਂ ਦਾ ਬਹੁਤ ਜ਼ਿਆਦਾ ਪਿਆਰ ਆ, ਮੇਰੇ ਡੈਡੀ ਉਹਨਾਂ ਨਾਲ ਵੀ। ਰੋਡ ਦੀ ਆਪਾਂ ਇਹਦੇ ਬਾਅਦ ਵਿੱਚ ਆਉਣ ਵਾਲਾ ਜੀ ਹੁਣ ਹਸਪੀਟਲ, ਜਿੱਥੇ ਕਿਰਨਦੀਪ ਕੌਰ ਦੀ ਚੱਲਦੀ ਆ ਮੈਡੀਸਨ, ਦਵਾਈ ਜੀ।
ਆ ਗਿਆ ਜੀ, ਆ ਗਿਆ।
ਦਵਾਈ ਕਾਹਦੀ ਚੱਲਦੀ ਆ? ਸਿਰ ਦਰਦ ਦੀ। ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਦਵਾਈ ਲਿਆਏ ਸੀ ਜੀ ਆਪਾਂ ਹਸਪੀਟਲ ਚੋਂ, ਆ ਗਏ ਬਾਹਰ।
ਕੀ ਕੀ ਸ਼ਾਪਿੰਗ ਕਰੀ ਆ, ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ ਜੀ, ਵੀ ਆਪਾਂ ਕੀ ਕੀ ਲੈ ਕੇ ਆਏ ਆ, ਕਿਉਂਕਿ ਹਨੇਰਾ ਹੋ ਗਿਆ ਬਹੁਤ ਜ਼ਿਆਦਾ। ਹੁਣ ਆਪਾਂ ਘਰੇ ਜਾਂਦਿਆਂ ਨੂੰ ਆਪਾਂ ਨੂੰ ਟਾਈਮ ਹੋ ਜਾਣਾ। ਘਰੇ ਜਾ ਕੇ ਰੋਟੀ ਰੂਟੀ ਵੀ ਖਾਣੀ ਆ, ਬੱਚੇ ਵੀ ਦੇਖਣੇ ਨੇ, ਤੇ ਬਾਅਦ ਵਿੱਚ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਆਪਾਂ ਕੀ ਕੀ ਲੈ ਕੇ ਆਏ ਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਜੀ ਪਲੀਜ਼, ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਜੀ। ਓਕੇ ਜੀ, ਬਾਏ ਬਾਏ, ਗੁੱਡ।